ਤੇ ਹਾਂਜੀ ਦੋਸਤੋ, ਖੜ੍ਹੇ ਆਂ ਨਕੋਦਰ ਦੇ ਵਿੱਚ ਤੇ ਦੇਖ ਲਓ ਇੱਕ ਆ ਕਿਸੇ ਦੀ ਕਰਤੂਤ ਦੇਖ ਸਕਦੇ ਹੋ ਤੁਸੀਂ। ਲੰਘਣਾ ਔਖਾ ਹੋਇਆ ਪਿਆ ਇੱਥੋਂ। ਸਭ ਤੋਂ ਵੱਡੀ ਗੱਲ ਪਹਿਲਾਂ ਤਾਂ ਆਹ ਦੇਖੋ ਜੀ ਰੁੱਖਾਂ ਦੀ ਬੇਅਦਬੀ, ਰੁੱਖਾਂ ਨੂੰ ਅੱਗ ਲਾਤੀ ਇੱਥੇ ਪਹਿਲਾਂ ਤਾਂ ਨਾਲ ਨਾਲ। ਇਹ ਥੱਲੜਾ ਲੂੰਹਦੇ ਲੂੰਹਦੇ ਨਾਲ ਦਰਖਤਾਂ ਨੂੰ ਲੂਹੀ ਜਾਣਾ ਇਹਨਾਂ ਨੇ। ਆਹ ਦੇਖੋ ਜੀ, ਉਹ ਪਿਛਲੇ ਪਾਸੇ ਟਾਹਲੀਆਂ ਨੇ, ਸਾਰਾ ਕੁਝ ਉਹਦਾ ਨੁਕਸਾਨ, ਧੂੰਆਂ ਬਹੁਤ ਜ਼ਿਆਦਾ ਚੜ੍ਹ ਰਿਹਾ। ਤੇ ਦੂਜੀ ਗੱਲ ਇਹ ਆ, ਇੱਧਰਲੇ ਪਾਸੇ ਜਿਹੜਾ ਬੰਦੇ ਆ ਰਹੇ ਨੇ, ਇੱਧਰੋਂ ਗੱਡੀਆਂ ਆ ਰਹੀਆਂ, ਇੱਧਰ ਕੁਝ ਨਹੀਂ ਦਿਖਦਾ। ਇੱਥੋਂ ਜੇ ਕਿਤੇ ਬਾਈ ਦਾ ਵੇ ਗੱਡੀ ਕਿਸੇ ਦੇ ਵਿੱਚ ਵੱਜ ਗਈ ਤਾਂ ਜ਼ਿੰਮੇਵਾਰ ਇਹਦਾ ਕੌਣ ਹੋਊਗਾ? ਜਿਹੜਾ ਉਹ ਬੰਦਾ ਜਿਹਨੇ ਇੱਥੇ ਅੱਗ ਲਾਈ ਆ ਤੇ ਜਾਂ ਜਿਹੜਾ ਉਹ ਬੰਦਾ ਜਿਹੜਾ ਵਿਚਾਰਾ ਵਿੱਚ ਵੱਜਾ ਹੋਊਗਾ। ਆਹ ਦੇਖ ਸਕਦੇ ਗੱਡੀਆਂ ਕ੍ਰਾਸ ਹੋ ਰਹੀਆਂ ਨੇ, ਪਰ ਕੁਝ ਵੀ ਦਿਖਦਾ ਨਹੀਂ ਹੈਗਾ ਮੂਹਰਿਓਂ, ਕੁਝ ਵੀ ਮਿਸਹੈਪਨਿੰਗ ਇੱਥੇ ਹੋ ਸਕਦੀ ਆ। ਆਹ ਦੇਖ ਸਕਦੇ ਆ ਇੱਧਰਲੇ ਪਾਸੇ ਅੱਗ ਲੱਗੀ ਹੋਈ ਆ। ਇਹ ਸਾਡੇ ਕੋਈ ਮਹਾਨ ਸੂਰਮੇ ਹੀ ਆ ਪੰਜਾਬ ਦੇ ਵਿੱਚ ਇਦਾਂ ਦੇ, ਜਿਹੜੇ ਇਦਾਂ ਦੇ ਗਰਮੀ ਦੇ ਵਿੱਚ ਅੱਗਾਂ ਲਾ ਰਹੇ ਨੇ। ਇੱਧਰ ਤਾਂ ਪਹਿਲਾਂ ਇੱਧਰ ਦਿਖਾਦਾ ਤੁਹਾਨੂੰ, ਇੱਧਰ ਅੱਗਾਂ ਲਾਈਆਂ ਹੋਈਆਂ, ਜਿੰਨੀਆਂ ਟਾਹਲੀਆਂ ਸੀ ਸਾਰੀਆਂ ਸਾੜ ਦਿੱਤੀਆਂ। ਆਹ ਦੇਖੋ ਹੁਣ ਇੱਧਰੋਂ ਗੱਡੀ ਆ ਰਹੀ, ਕੋਈ ਨਹੀਂ ਪਤਾ ਲੱਗਦਾ ਕਿਹੜੀ ਗੱਡੀ ਆ ਰਹੀ ਹੈ। ਤੇ ਇੱਧਰੋਂ ਰੁੱਖ ਨਾਲ ਨਾਲ ਸੜੀ ਜਾ ਰਹੇ ਨੇ। ਦੇਖ ਸਕਦੇ ਤੁਸੀਂ ਗੱਡੀਆਂ ਕਿੰਨੀਆਂ ਹੌਲੀ ਹੋ ਕੇ ਨਿਕਲਦੀਆਂ ਨੇ। ਕੋਈ ਨਹੀਂ ਪਤਾ ਇੱਧਰੋਂ ਮੋਹਰਿਓਂ ਗੱਡੀ ਕੋਈ ਆ ਜਾਵੇ ਤੇ ਮੋਹਰੇ ਇੱਕਦਮ ਗੱਡੀ ਵੱਜਣੀ ਆ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ, ਜਾਨੋਂ ਜਾਨ ਮਾਲ ਦਾ ਨੁਕਸਾਨ ਤਾਂ ਬਿਲਕੁਲ ਲਾਜ਼ਮੀ ਹੈ ਜੀ। ਤੇ ਇੱਥੇ ਨਕੋਦਰ 'ਚ ਮੈਨੂੰ ਲੱਗਦਾ ਨਹੀਂ ਕੋਈ ਫਾਇਰ ਬ੍ਰਿਗੇਡ ਵਾਲੇ ਜਾਂ ਕੁਝ ਹੋਰ ਐਵਰੀਥਿੰਗ ਕੋਈ ਹੋਰ ਆਏ ਹੋਣਗੇ। ਤੇ ਮਤਲਬ ਸਾਰੇ ਗੱਡੀਆਂ ਤੇਜ਼ ਆ ਰਹੀਆਂ ਨੇ, ਕੋਈ ਹੌਲੀ ਨਹੀਂ ਹੈਗਾ ਬੰਦਾ ਵੀ ਸ਼ਾਇਦ ਕੋਈ ਇੱਥੇ ਬਚਾਅ ਹੋਵੇ, ਬਟ ਬਚਾਅ ਵਾਲਾ ਕੰਮ ਕੋਈ ਨਹੀਂ। ਜੇ ਇੱਥੇ ਕੋਈ ਨਾ ਕੋਈ ਮਿਸਹੈਪਨਿੰਗ ਹੋ ਗਈ ਤੇ ਜ਼ਿੰਮੇਵਾਰ ਕੌਣ ਹੋਊਗਾ? ਮੈਂ ਹੁਣ ਵੀ ਗੱਲ ਕਰਾਂ ਵੀ ਇਹ ਜ਼ਿੰਮੇਵਾਰੀ ਇਸ ਬੰਦੇ ਦੀ ਹੋਊਗੀ ਜਿਸ ਬੰਦੇ ਨੇ ਇੱਥੇ ਅੱਗ ਲਾਈ ਹੋਈ ਆ। ਆਹ ਦੇਖੋ ਜੀ, ਆਹ ਨਾਲ ਹਰੇ ਰੁੱਖ ਤਾਂ ਨਾਲ ਸੜੀ ਜਾ ਰਿਹਾ ਆ। ਇਹ ਸਭ ਤੋਂ ਵੱਡੀ ਜਿਹੜੀ ਬੇਅਦਬੀ ਇਸ ਚੀਜ਼ ਨੂੰ ਲੈ ਕੇ। ਹੁਣ ਅਸੀਂ ਇੱਥੇ ਇਹਨਾਂ ਦੇ ਸਿਰਫ ਪਰਚੇ ਕਰਾਉਣ ਵਾਲੀਆਂ ਗੱਲਾਂ ਰਹਿ ਗਈਆਂ ਹੁਣ ਤੇ ਕਿਸਾਨ ਜਥੇਬੰਦੀਆਂ ਵਾਲੇ ਪਤਾ ਨਹੀਂ ਕਿੱਥੇ ਆ। ਬਾਈ, ਕਿਹਨੇ ਲਾਈ ਅੱਗ? ਆਹ ਦੇਖੋ, ਆਹ ਦੇਖੋ, ਉਧਰੋਂ ਮੋਹਰਲੇ ਪਾਸਿਓਂ ਕੁਝ ਨਹੀਂ ਦਿਖਦਾ, ਕੌਣ ਆ ਰਿਹਾ ਕੌਣ ਨਹੀਂ। ਓਹੋ। ਨਾ ਤਾਂ ਮੋਹਰਲੇ ਪਾਸੋਂ ਦਿਖਦਾ ਵੀ ਆਉਂਦਾ ਕੌਣ ਹੈ, ਨਾ ਇਧਰਲੇ ਪਾਸੋਂ ਦਿਖੇ ਕੁਛ। ਆਹ ਦੇਖੋ ਤੁਸੀਂ, ਧੂੰਆਂ ਪੂਰਾ ਆ। ਆਹ ਦੇਖੋ ਇੱਧਰ ਗੱਡੀਆਂ ਕਿੰਨੀਆਂ ਤੇਜ਼ੀ ਜਾ ਰਹੀਆਂ ਨੇ ਨਾਲ, ਤੇ ਮੋਹਰੇ ਮੋਟਰਸਾਈਕਲ ਵਾਲੇ ਨੂੰ ਕਿਸੇ ਨੂੰ ਨਾ ਦਿਖਿਆ ਤਾਂ ਦੇਖੋ ਕਿੱਡਾ ਵੱਡਾ ਨੁਕਸਾਨ ਹੋ ਸਕਦਾ ਹੈ। ਸੱਚੀ ਗੱਲ ਆ ਯਾਰ, ਅੱਜ ਗਾਲ ਕੱਢਣ ਨੂੰ ਜੀ ਕਰਦਾ ਸੀ ਇੱਥੇ। ਉਹ ਬਾਈ ਹੁਣੀ ਗਾਲ ਕੱਢ ਗਿਆ, ਪਰ ਸਾਡਾ ਥੋੜ੍ਹਾ ਜਿਹਾ ਹੁੰਦਾ ਵੀ ਅਸੀਂ ਕਿਸੇ ਨੂੰ ਗਾਲ ਨਾ ਕੱਢੀਏ।
ਬਾਈ, ਬਹੁਤ ਬਹੁਤ ਜ਼ਿਆਦਾ।
ਲੰਘਣਾ ਕਿੱਦਾਂ?
ਭਾਈ, ਉਹੀ ਤਾਂ ਮੈਂ ਗੱਲ ਕਰ ਰਿਹਾ ਵੀ ਇੱਥੋਂ ਜੇ ਮਿਸਹੈਪਨਿੰਗ ਹੋ ਗਈ, ਜ਼ਿੰਮੇਵਾਰ ਕੌਣ ਹੋਊਗਾ ਉਹਦਾ?
ਹੋ ਸਕਦਾ ਕੋਈ ਵੀ ਥੱਲੇ ਆ ਸਕਦਾ ਜੀ।
ਬਿਲਕੁਲ ਭਾਜੀ, ਆਹ ਦੇਖ ਲਓ ਜੀ, ਇਹ ਹੈ ਜੀ, ਤੇ ਲੋਕ ਸਾਰੇ ਹੀ ਦੁਖੀ ਨੇ, ਲੋਕਾਂ ਸਾਰਿਆਂ ਦਾ ਬੁਰਾ ਹਾਲ ਹੋਇਆ ਪਿਆ ਆ। ਤੇ ਪਰ ਇੱਥੇ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਕੋਈ ਨਹੀਂ ਹੈ ਇੱਥੇ, ਨਾ ਪ੍ਰਸ਼ਾਸਨ ਇੱਥੇ। ਸਗੋਂ ਪੁਲਿਸ ਨੂੰ ਆ ਕੇ ਇੱਥੇ ਪਰਚਾ ਦਰਜ ਕਰਨਾ ਚਾਹੀਦਾ ਸੀ। ਯਾਰ, ਕਿਸਾਨ ਜਥੇਬੰਦੀਆਂ ਹੁਣ ਕਿੱਥੇ ਲੁਕੀਆਂ ਬੈਠੀਆਂ ਨੇ? ਉਹਨਾਂ ਨੂੰ ਵੀ ਪਤਾ ਲੱਗਦਾ ਵੀ ਕਿੰਨੇ ਰੁੱਖਾਂ ਨੂੰ ਅਸੀਂ, ਹਜ਼ਾਰਾਂ ਲੋਕ ਰੁੱਖਾਂ ਦੇ ਬਦਲੇ ਬਲੀ ਦੇ ਚੁੱਕੇ ਅਸੀਂ। ਪਰ ਅਸੀਂ ਅਜੇ ਤੱਕ ਵੀ ਇਹੀ ਕਹਿੰਦੇ ਵੀ ਨਾ ਜੀ ਨਾ, ਕਿਸਾਨ ਜਥੇਬੰਦੀ ਜਿੰਦਾਬਾਦ। ਬੇਸ਼ੱਕ ਅਸੀਂ ਸਾਰਾ ਪੰਜਾਬ ਲੂਹ ਦਈਏ, ਪੰਜਾਬ ਦੇ ਸਾਰੇ ਰੁੱਖ ਲਾ ਦਈਏ। ਤੇ ਸੋ ਦੇਖ ਸਕਦੇ ਹੋ ਤੁਸੀਂ ਕਿੰਨਾ ਬੁਰਾ ਹਾਲ ਆ। ਹੁਣ ਹਵਾ ਪਰਲੇ ਪਾਸੇ ਹੋਈ ਆ ਤਾਂ ਧੂੰਆਂ ਇੱਧਰ ਘਟਿਆ ਹੋਇਆ ਜੀ, ਦੇਖੋ ਤੁਸੀਂ।